ਗੁਰੂ ਨਾਨਕ ਸੱਚੇ ਪਾਤਸ਼ਾਹ ਸਾਨੂੰ ਏਕਾਂ ਤੇ ਇਤਫਾਕ ਦੇ ਪਿਆਰ ਮੁਹੱਬਤ ਪਾਖ ਦੇ ਰੋਜ਼ੀ ਰਜ਼ਕ ਰਜ਼ਾਕ ਦੇ ਕੁਝ ਪਾਣੀ ਸੁੱਚਾ ਸਾਫ ਦੇ ਕੁਝ ਬਾਣੀ ਦਾ ਪਰਤਾਪ ਦੇ ਅਨਦਾਤੇ ਨੂੰ ਨਸਾਫ ਦੇ ਹਾ ਮਤ ਪਤ ਹਵਾਲੇ ਆਪ ਦੇ ਗੁਰੂ ਨਾਨਕ ਸੱਚੇ ਪਾਤਸ਼ਾਹ ਸਾਨੂੰ ਬਖਸ਼ ਦੇ ਕਰਮਾਫ ਦੇ ਹੋ ਸਾਨੂੰ ਬਖਸ਼ ਦੇ ਕਰਮਾਫ ਦੇ ਮਜ਼ਦੂਰਾਂ ਨੂੰ ਮਜ਼ਦੂਰੀਆਂ ਦੇ ਸਭ ਨੂੰ ਸਬਰ ਸਬੂਰੀਆਂ ਕਰਨੇ ਖ ਮੁਰਾਦਾ ਪੂਰੀਆਂ ਗਾਵਾ ਤੇ ਮੱਝਾ ਬੂਰੀਆਂ ਦੁੱਧ ਕਿਉਂ ਜਪ ਜੀ ਦਾ ਜਾਪ ਦੇ ਹੋ ਹੱਥ ਜੋੜ ਤੂਸਾਂ ਨੂੰ ਆਖ ਦੇ ਸਾਨੂੰ ਵਕਸ਼ ਦੇ ਕਰ ਮਾਫ ਦੇ ਹੋ ਸਾਨੂੰ ਬਖਸ਼ ਦੇ ਕਰ ਮਾਫ ਦੇ ਅਸੀਂ ਕਲਯੁਗੀ ਜੀ ਸੰਸਾਰ ਦੇ ਤੇ ਪਰੇ ਪਹਿ ਹੰਕਾਰ ਦੇ ਨਿੰਦਿਆ ਚੁਗਲੀ ਤੇ ਤੂੰ ਤੋਂ ਵਿਚ ਟਕਰਾ ਫਿਰਦੇ ਮਾਰਦੇ ਤੁਸੀਂ ਲੱਖਾਂ ਦੁਨੀਆਂ ਤਾਰਤੀ ਹੋ ਇਸ ਮਰ ਜਾਣੇ